ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਨੇੜੇ ਖੰਨਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ। ਇੱਥੇ ਹਰ ਟਾਈਮ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਹਰੇਕ ਵੀਡੀਓ 'ਚ ਜ਼ਿਕਰ ਕਰੀਦਾ ਵੀ 30 ਤੋਂ 35 ਨਗ ਹਰੇਕ ਟਾਈਮ ਮੌਜੂਦ ਰਹਿੰਦੇ ਆ। ਕੁਛ ਗਾਵਾਂ ਸੂਈਆਂ ਸਵਾਈਆਂ ਜਿਹੜੀਆਂ ਚੰਗੇ ਦੁੱਧ ਤੇ ਚੱਲਦੀਆਂ ਹੁੰਦੀਆਂ, ਕੁਛ ਗੱਭਣ ਤੇ ਕੁਛ ਕੱਚੀਆਂ, ਕਿਉਂਕਿ ਇੱਥੇ ਗਾਹਕ ਹਰੇਕ ਕਿਸਮ ਦਾ ਆਉਂਦਾ ਹੈ। ਜਿਹਨੇ ਤਿਆਰ ਦੁੱਧ ਵਾਲੀ ਗਾਂ ਲੈਣੀ ਹੈ ਉਹ ਦੁੱਧ ਚੋ ਕੇ ਦੇਖ ਲੈਂਦਾ, ਜਿਹਨੇ ਗੱਭਣ ਲੈਣੀ ਹੈ ਉਹ ਵੀ ਪੰਜਾਬੀ ਵੀਰ ਜਿਹੜੇ ਆਉਂਦੇ ਆ, ਤੇ ਜਦੋਂ ਅਦਰ ਸਟੇਟ ਤੋਂ ਕੋਈ ਕਸਟਮਰ, ਕੋਈ ਫਾਰਮਰ ਵੀਰ ਆਉਂਦਾ ਤਾਂ ਉਹ ਕਈ ਵਾਰ ਕੱਚੀਆਂ ਗਾਵਾਂ ਲੈ ਕੇ ਜਾਂਦਾ। ਮਤਲਬ ਹਰੇਕ ਵੈਰਾਈਟੀ, ਹਰੇਕ ਕੁਆਲਿਟੀ ਇੱਥੇ ਦੇਖਣ ਨੂੰ ਮਿਲਦੀ ਹੈ। ਅੱਜ ਕੁਛ ਕੁ ਨਗ ਤੁਹਾਨੂੰ ਦਿਖਾਉਣੇ ਆ, ਕਿਉਂਕਿ ਟਾਈਮ ਠੰਡ ਦਾ ਤੇ ਠੰਡ ਦਾ ਟਾਈਮ ਹੋਣ ਕਰਕੇ ਬਹੁਤੀਆਂ ਗਾਵਾਂ ਅਸੀਂ ਬਾਹਰ ਨਹੀਂ ਕੱਢੀਆਂ, ਸਾਰੀਆਂ ਗਾਵਾਂ ਕਵਰ ਕੀਤੀਆਂ ਹੋਈਆਂ, ਪੱਲੜ ਉਹਨਾਂ ਨੂੰ ਲਾਏ ਵੇ ਆ, ਪਰ ਕੁਛ ਗਾਵਾਂ ਤੁਹਾਨੂੰ ਦਿਖਾਉਣ ਲਈ ਅਸੀਂ ਬਾਹਰ ਕੱਢ ਲਈਆਂ, ਜਿਨ੍ਹਾਂ ਦੇ ਵਿੱਚ ਅੰਦਾਜ਼ਨ ਅਸੀਂ 7 ਤੋਂ 8 ਗਾਵਾਂ ਤੁਹਾਨੂੰ ਇਸ ਵਾਰ ਦਿਖਾਵਾਂਗੇ। ਬਾਕੀ ਜਦੋਂ ਵੀ ਪਹੁੰਚੋਗੇ ਤੇ ਇੱਥੇ ਇਹ ਫਾਰਮ ਤੁਹਾਨੂੰ ਭਰਿਆ ਹੀ ਮਿਲੂਗਾ, ਕਿਉਂਕਿ ਰੂਟੀਨ 'ਚ ਗਾਹਕ ਤੇ ਰੂਟੀਨ 'ਚ ਗਾਵਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਸੋ ਆਓ ਮਿਲੀਏ ਬਾਈ ਹੋਰਿਆਂ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੱਸੋ ਇਹ ਜਿਹੜੀਆਂ ਗਾਵਾਂ ਇੱਥੇ ਹੈਗੀਆਂ, ਇਹਨਾਂ ਕੋਲ ਇੱਕ ਫੇਰ ਫਾਰਮਰ ਵੀਰ ਪਹੁੰਚਿਆ ਹੋਇਆ ਜਿਹਨੇ ਗਾਵਾਂ ਕੁਛ ਖਰੀਦੀਆਂ, ਕੁਛ ਖਰੀਦਣੀਆਂ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਅੱਜ ਦੀ ਵੀਡੀਓ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਤੁਹਾਨੂੰ ਦਿਖਾਵਾਂਗੇ। ਆਓ ਮਿਲਦੇ ਹਾਂ, ਪਹਿਲਾਂ ਆਪਾਂ ਬਾਈ ਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਉਸ ਤੋਂ ਬਾਅਦ ਚ ਜਿਹੜਾ ਵੀਰ ਇੱਥੇ ਪਹੁੰਚਿਆ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਆਪਾਂ 7-8 ਨਗ ਕਿਰਾਂ ਬਾਹਰ ਕੱਢੇ ਹੋਏ ਜਿਹੜੇ ਦਿਖਾਵਾਂਗੇ,
ਬਾਈ ਜੀ ਭਾਜੀ ਆਪਾਂ ਸਿਲੈਕਟਡ ਜੀ ਕੱਢਣੇ, ਇਹ ਬਸ ਆਪਣੀ ਵੀਡੀਓ ਇੱਕਣ ਹੁੰਦੀ ਹੈ ਕਿ ਐਨੀਮਲ ਆਪਣੇ ਕੋਲ ਨਵਾਂ ਲੋਟ ਆ ਗਿਆ ਜੀ।
ਠੀਕ ਹੈ।
ਐਨੀਮਲ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲ 24 ਘੰਟੇ ਹੁੰਦੇ ਹੀ ਹੁੰਦੇ ਨੇ ਜੀ। ਬਸ ਇੱਕ ਨੌਲੇਜ ਹੀ ਹੁੰਦੀ ਹੈ ਲੋਕਾਂ ਨੂੰ ਕਿ ਬੰਦੇ ਨੂੰ ਕਿਹੋ ਜਿਹੀ ਗਾਂ ਚਾਹੀਦੀ ਹੈ, ਕਿ ਉਹ ਹਰ ਤਰ੍ਹਾਂ ਦੀ ਗਾਂ ਆਪਣੇ ਕੋਲ ਅਵੇਲੇਬਲ ਹੁੰਦੀ ਹੈ।
ਅੰਦਾਜ਼ਨ ਕਿੰਨੀਆਂ ਕੁ ਗਾਵਾਂ ਮੌਜੂਦ ਰਹਿੰਦੀਆਂ ਘੱਟ ਤੋਂ ਘੱਟ ਜੇ ਆਪਾਂ ਗੱਲ?
ਭਾਜੀ ਜਿੰਨੀ ਗਾਂ ਬੰਦਾ ਚਾਹੇ ਮੌਕੇ ਤੇ ਆ ਕੇ ਬੰਦਾ ਸਾਨੂੰ ਕਹਦੇ ਕਿ 50 ਗਾਵਾਂ ਇਕੱਠੀਆਂ ਲੈਣੀਆਂ, 50 ਗਾਵਾਂ ਇਕੱਠੀਆਂ ਤੁਹਾਨੂੰ ਸਾਡੇ ਫਾਰਮ ਤੇ ਹੀ ਮਿਲਣਗੀਆਂ।
ਠੀਕ ਹੈ,
20 ਕਿਲੋ ਤੋਂ ਲੈ ਕੇ 50 ਕਿਲੋ ਤੱਕ ਦੁੱਧ ਵੀ ਤਿਆਰ ਦਵਾਂਗੇ।
ਠੀਕ ਹੈ, 50 ਗਾਵਾਂ ਤੱਕ ਵੀ ਕਰ ਦਿਆਂਗੇ ਕੰਮ।
ਹਾਂਜੀ ਹਾਂ
ਅੱਛਾ, ਆਪਾਂ ਫੇਰ ਗਾਵਾਂ ਬਾਰੇ ਜਾਣਕਾਰੀ ਲੈਣੀ ਹੈ, ਪਹਿਲਾਂ ਆਪਾਂ ਵੀਰ ਨੂੰ ਮਿਲ ਲਈਏ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮਾੜਾ ਨੇੜੇ ਹੋ ਜਾਓ ਮਾਈਕ।
ਹਾਂਜੀ
ਕਿੱਥੋਂ ਆਏ ਹੋ ਵੀਰ ਆਪਾਂ? ਬਸ ਆ ਬਾਈ ਜੀ ਉਹਨਾਂ ਦੇ ਲੱਗਾ ਕਾਲਰ ਮਾਈਕ ਹੈ।
ਭਾਜੀ, ਅਸੀਂ ਆਏ हैं जम्मू से।
ਜੰਮੂ ਤੋਂ?
हाँ जी।
ਠੀਕ ਹੈ। ਅੱਛਾ, ਕਿਤਨੀ ਗਾਏਂ ਪਰਚੇਜ ਕਰ ਰਹੇ ਹੋ?
परचेज तो अभी 9 कर ली है ਅਸੀਂ, ਬਾਕੀ ਹੋਰ ਕਰਨੀ ਹੈ ਜੀ। 24 ਗਾय ਲੈ ਕੇ ਜਾਣੀ ਹੈ ਹੁਣ।
24 ਗਾਏਂ ਲੈ ਕੇ ਜਾਣੀ ਹੈ, 9 ਪਰਚੇਜ ਹੋ ਗਈ ਹੈ।
ਹਾਂਜੀ ਹਾਂਜੀ
ਇਹਨਾਂ ਨੇ ਜੀ 9 ਗਾਵਾਂ ਦੀ ਸਿਲੈਕਸ਼ਨ ਕਰ ਲਈ ਜੀ, ਮਤਲਬ ਕੱਲ੍ਹ ਦੇ ਆਏ ਹੋਏ ਨੇ ਆਪਣੇ ਕੋਲ, 2 ਟਾਈਮ ਮਿਲਕਿੰਗ ਕਰ ਲਈ ਜੀ।
ਹਾਂਜੀ, ਸਿਲੈਕਸ਼ਨ ਹੋ ਗਈ ਹੈ, ਮਿਲਕਿੰਗ ਵੀ ਕਰ
ਠੀਕ ਹੈ।
ਤੇ 60 ਗਾਵਾਂ ਦਾ ਇਹਨਾਂ ਨੇ ਫਾਰਮ ਸ਼ੁਰੂ ਕਰਨਾ ਪਹਿਲੇ ਲੋਟ ਦੇ ਵਿੱਚ, ਜਿਹੜਾ ਇੱਕ ਸਾਲ ਦੇ ਵਿੱਚ ਇਹਨਾਂ ਨੇ 60 ਗਾਵਾਂ ਪੂਰੀਆਂ ਕਰਨੀਆਂ ਨੇ। ਫਾਰਮ ਇਹਨਾਂ ਦਾ ਹੈਗਾ ਤਕਰੀਬਨ 300 ਗਾਂ ਦਾ ਜੀ।
ਇਹ ਬਾਈ ਜੀ ਹੋਰੀ ਫਿਰ ਇਹਨਾਂ ਦਾ ਆਪਦਾ ਖੁਦ ਦਾ ਫਾਰਮ ਹੈ?
ਨਹੀਂ, ਇਹ ਉਹਨਾਂ ਦੇ ਮੈਨੇਜਰ ਨੇ ਜੀ ਆਪ।
ਠੀਕ ਹੈ।
ਜਿਹੜੇ ਬਾਈ ਜੀ ਉਹਨਾਂ ਨੇ ਗਾਵਾਂ ਲਈਆਂ ਨੇ, ਉਹ ਆਪਣੇ ਕੋਲੋਂ ਸਿਲੈਕਸ਼ਨ ਰੇਟ ਰੂਟ ਦੀ ਗੱਲ ਕਰਕੇ ਚਲੇ ਗਏ ਜੀ।
ਠੀਕ ਹੈ।
ਤੇ ਹੁਣ ਵੀਰ ਮਿਲਕਿੰਗ ਕਰਕੇ ਦੇਖ ਰਹੇ ਆ।
ਅੱਛਾ, ਇਹ ਮਿਲਕਿੰਗ ਵੀਰ ਕਰ ਰਿਹਾ।
ਆਪਾਂ ਭਾਜੀ ਹਰੇਕ ਵੀਡੀਓ 'ਚ ਆਪਾਂ ਕਹੀਦਾ ਕਿ ਮਿਲਕਿੰਗ ਕਰਾਉਣੀ ਆ ਤਾਂ ਉਰੇ ਸਾਡੇ ਕੋਲ ਕਰਕੇ ਚਾਹੇ 4 ਟਾਈਮ ਰਹਿ ਲਓ। ਇਹੀ ਗੱਲ ਵੀਰ ਨੂੰ ਉਹਨਾਂ ਛੋਟ ਦਿੱਤੀ ਹੈ ਕਿ ਜਿਹੜੀ ਗਾਂ ਤੇ ਤੁਸੀਂ ਹੱਥ ਰੱਖੋਗੇ, ਜਿੰਨਾ ਤੁਸੀਂ ਦੁੱਧ, ਹੁਣ ਇਹਨਾਂ ਨੂੰ ਕੱਲ ਦਾ 40 ਕਿਲੋ ਦੁੱਧ ਵੀ ਚਵਾਤਾ ਆਪਾਂ, 45 ਵੀ ਚਵਾਤਾ, 30 ਵੀ ਚਵਾਤਾ।
ਠੀਕ ਹੈ।
ਜਿਹੋ ਜੀ ਗਾਂ ਦੀ ਇਹਨਾਂ ਦੀ ਡਿਮਾਂਡ ਹੋਊਗੀ, ਉਹ ਜੀ ਪੂਰੀ ਹੋ ਜਾਣੀ ਹੈ।
ਇਹ ਲੈ ਕੇ ਫਿਰ ਇਹਨਾਂ ਨੇ ਸਾਰੀਆਂ ਤਿਆਰ ਦੁੱਧ ਵਾਲੀਆਂ ਹੀ ਲੈ ਕੇ
ਤਿਆਰ ਦੁੱਧ ਲੈ ਕੇ ਜਾਣੀ ਹੈ।
ਦੁੱਧ ਵਾਲੀ ਲੈ ਕੇ ਜਾਣੀ ਹੈ।
ਠੀਕ ਹੈ, 24 ਗਾਵਾਂ ਇੱਕ ਵਾਰ ਹੁਣ ਜਾਣਗੀਆਂ।
ਹਾਂਜੀ ਹਾਂਜੀ।
ਤੇ ਉਹ ਵੈਸੇ 60 ਗਾਂ ਦਾ ਫਾਰਮ ਠੀਕ ਹੈ।
60 ਗਾਂ ਦਾ ਫਾਰਮ ਕਰਨਾ ਜੀ ਇਹਨਾਂ ਨੇ।
ਸੋ ਦੋਸਤੋ, ਬਾਈ ਜੰਮੂ ਤੋਂ ਤੇ ਇਹ ਵੀਰ ਉੱਥੇ ਫਾਰਮ ਦੀ ਦੇਖ ਰੇਖ ਕਰਨੀ ਹੈ। ਜਿਨ੍ਹਾਂ ਵੀਰਾਂ ਨੇ ਫਾਰਮ ਖੋਲਣਾ, ਉਹ ਆਪ ਕੇਰਾਂ ਗੱਲਬਾਤ ਕਰਕੇ ਚਲੇ ਗਏ ਤੇ ਹੁਣ ਇਹ ਭਰਾ ਇੱਥੇ ਹੀ ਰਹੂਗਾ। ਅੱਛਾ ਬਾਈ, रहने में कोई प्रॉब्लम तो नहीं आती?
नहीं जी, कोई प्रॉब्लम नहीं है जी।
ठीक है, बढ़िया ਠੀਕ ਹੈ, ਓਕੇ।
सारा कुछ ठीक है, हाँ जी।
ਸੋ ਬਾਈ
बढ़िया विश्वास की मिलती है, सारा काम बढ़िया है इनका।
ठीक है, बढ़िया लगा।
Dairy farm का।
ਓਕੇ, ਠੀਕ ਹੈ। ਵਰਿੰਦਰ ਬਾਈ, ਹੁਣ ਆਪਾਂ ਗੱਲ ਕਰਾਂਗੇ ਜਿਹੜੀਆਂ ਗਾਵਾਂ ਇੱਥੇ ਮੌਜੂਦ ਆ। ਆਪਾਂ ਜਰਸੀ ਤੋਂ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀ ਵੀਡੀਓ ਦੀ। ਕਿੰਨਵਾਂ ਸੂਆ ਸੂੰਦੀ ਹੈ ਬਾਈ?
ਜੀ ਦੂਜਾ ਸੂਆ ਜੀ। ਤੇ ਦਿਨ ਮੰਨ ਕੇ ਚੱਲੋ ਕਿ ਲੈ ਜਾਊ ਹਫਤਾ ਕੁ ਜੀ ਹਜੇ ਕਰਮਾਂ ਵਾਲੀ।
ਠੀਕ ਹੈ।
ਬਸ ਤਿਆਰੀ ਕਰਦੀ ਕਰਦੀ ਇਹਨੇ ਸ਼ੁਰੂ ਹੋ ਗਈ ਜੀ, ਹੁਣ ਤਿਆਰੀ ਫੜ ਲਈ ਆ।
ਠੀਕ ਹੈ।
ਤੇ ਆਪਣੇ ਕੋਲ 3 ਕੁ ਦਿਨ ਹੋ ਗਿਆ ਇਹਨੂੰ, 26-27 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਆ। ਚੰਗੀ ਸੇਵਾ ਹੋ ਗਈ ਤਾਂ 30 ਤੋਂ ਬਾਹਰ ਦੁੱਧ ਪਾਉਣ ਵਾਲੀ ਮਤਲਬ ਇਹਦਾ ਗੁੰਜਾਇਸ਼ ਹੈਗੀ ਆ, ਜਿਹੜੀ ਬਰੀਡ ਕਰੈਕਟਰ ਨੇ ਇਹਦੇ ਜੀ।
ਠੀਕ ਹੈ।
ਹਾਂਜੀ।
ਕੀਮਤ ਵਰਿੰਦਰ ਬਾਈ ਕੀ ਰਹੂਗੀ ਇਹਦੀ?
ਕੀਮਤ ਭਾਜੀ ਆਪਾਂ ਤਿੰਨ ਚਾਰ ਗਾਈਆਂ ਇਕੱਠੀਆਂ ਤੋਰ ਕੇ ਆਪਾਂ ਇਕੱਠੀਆਂ ਦੱਸ ਦਾਂਗੇ ਜੀ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਇਹ ਜਰਸੀ ਦੇਖਿਓ, ਦੂਜਾ ਸੂਆ ਬਾਈ ਦੱਸਦਾ ਸੂੰਦੀ ਹੈ, ਕੱਟ ਵਾਲਾ ਹਵਾਨਾ ਹੈ, ਪਛਾਣ ਨੂੰ ਵੀ ਫੁੱਲ ਕੱਢੂਗੀ, ਹਜੇ ਕੱਚੀ ਹੈ। ਉੱਤੋਂ ਤੁਸੀਂ ਦੇਖੋ ਪੁੜਿਆਂ ਵਾਲੇ ਪਾਸੋਂ ਤੁਹਾਨੂੰ ਹਜੇ ਕਿਤੇ ਨਜ਼ਰ ਨਹੀਂ ਆਉਣਾ ਵੀ ਇਹ ਸੂਣ ਦੇ ਨੇੜ ਹੋਊਗੀ, ਕਿਉਂਕਿ ਹਜੇ ਦਿਨ ਪਏ ਆ। ਘੁਮਾ ਲਾ ਬਾਈ ਵਾਪਸ। ਅਗਾੜੀ ਅੱਗਿਓਂ ਵੀ ਹਵਾਨਾ ਨੋਟ ਕਰਿਓ, ਚਿਹਰਾ ਤੁਸੀਂ ਇਹਦਾ ਦੇਖ ਹੀ ਲਿਆ, ਥਣ ਹੱਥੀਂ ਚੁਆਈ ਵਾਲਾ, ਚੰਗੀ ਅਗਾੜੀ ਹੈ, ਅੱਗੇ ਨੂੰ ਵੀ ਹਵਾਨਾ ਚੰਗਾ ਦਿਸਦਾ। ਸੋ ਅਜੇ ਇਹਨੇ ਦੁੱਧ ਲਾਉਣਾ ਸ਼ੁਰੂ ਕੀਤਾ, ਜਦੋਂ ਤਿਆਰ ਹੋਊਗੀ ਉਦੋਂ ਗੱਲਾਂ ਕੁਝ ਹੋਰ ਹੋਣਗੀਆਂ। ਸੋ ਇਹ ਤੁਸੀਂ ਗੱਭਣ ਜਰਸੀ ਦੇਖ ਰਹੇ ਹੋ। ਇਹਦੋਂ ਅੱਗੇ ਆਪਾਂ ਇੱਕ HF ਦੇਖਦੇ ਹਾਂ। ਵਰਿੰਦਰ ਬਾਈ, ਕੀ ਡਿਟੇਲ ਹੈ ਇਸ ਗਾਂ ਦੀ?
ਆਪਾਂ ਪਹਿਲਾਂ ਇਕੱਠੀਆਂ ਜਿਹੜਾ ਇੱਕ ਰੇਟ ਦੀਆਂ ਹੈਗੀਆਂ ਉਹਨਾਂ ਨੂੰ ਕਰ ਲਈਏ ਬਰਾਬਰ।
ਚਲੋ ਇਵੇਂ ਕਰ ਲੈਂਦੇ ਹਾਂ।
ਹਾਂਜੀ।
ਚਲੋ ਠੀਕ। ਸੋ ਦੋਸਤੋ, ਬਾਈ ਕਹਿੰਦਾ ਵੀ ਜਿਹੜੀਆਂ ਲਗਭਗ ਇੱਕ ਜਿਹੇ ਰੇਟ ਦੀਆਂ ਹੋਣਗੀਆਂ ਇਕੱਠੀਆਂ ਗਾਵਾਂ, ਉਹਨਾਂ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ। ਇਹ ਤੁਹਾਨੂੰ ਇੱਕ ਆਈਡੀਆ ਦੇਣਾ ਵੀ ਕਿਸ ਕੀਮਤ ਦੇ ਵਿੱਚ ਤੁਸੀਂ ਕਿੱਦਾਂ ਦੀ ਗਾਂ ਖਰੀਦ ਸਕਦੇ ਹੋ। ਵੈਸੇ 30-35 ਨਗ ਹੁੰਦੇ ਆ ਤਾਂ ਆਪਦੀ ਪਸੰਦ ਦੀ ਗਾਂ ਇੱਕ ਖਰੀਦਣੀ ਇੱਕ ਖਰੀਦ ਲਓ, ਚਾਰ ਖਰੀਦਣੀਆਂ ਚਾਰ ਖਰੀਦ ਲਓ, ਤੁਹਾਡੀ ਸਮਝ ਹੈ ਤੇ ਤੁਹਾਡੀ ਸੋਚ ਹੈ। ਬਾਈ ਇਹ ਸੂਈ ਵੀ ਹੈ
ਬਾਜੀ ਇਹ ਪਹਿਲੇ ਸੂਏ ਜੀ, ਦੰਦੋਂ ਚਾਰ ਦੰਦ ਆ ਜੀ, ਉਹ ਦੂਜਾ ਸੂਏ ਦੰਦੋਂ 6 ਦੰਦ ਆ ਜੀ।
ਠੀਕ ਹੈ।
ਇਹਦੇ ਥੱਲੇ ਅੱਜ ਬੌਲੀ ਹੋਊ ਜੀ ਤਕਰੀਬਨ 20 ਕਿਲੋ ਦੇ ਲਮਸਮ ਜੀ।
ਠੀਕ ਹੈ।
ਤੇ ਉਹਦੇ ਥੱਲੇ 23-24 ਕਿਲੋ ਇਸ ਟਾਈਮ ਦੁੱਧ ਹੋਊਗਾ ਜੀ, ਉਹਨੂੰ 4-5 ਦਿਨ ਹੋ ਗਏ ਸੂਈ ਨੂੰ ਜੀ।
ਠੀਕ ਹੈ।
ਹਾਂਜੀ।
ਕੀਮਤ?
ਕੀਮਤ ਭਾਜੀ ਜੇ ਉਹ ਤਿੰਨੇ ਗਾਵਾਂ ਕੋਈ ਬੰਦਾ ਇਕੱਠੀਆਂ ਪਰਚੇਜ ਕਰਦਾ ਤਾਂ ਇੱਕ 20 ਦੇ ਭਾਅ ਨੂੰ ਆਪਾਂ ਦੇ ਦਾਂਗੇ ਜੀ।
ਇਹਦੇ ਨਾਲ ਜਰਸੀ?
ਜਰਸੀ ਇਹਦੇ ਨਾਲ ਦੋ ਆ ਗਾਵਾਂ ਜੀ।
ਦੋਏ ਗਾਵਾਂ।
ਦੋ ਸੂਈਆਂ ਹੋਈਆਂ ਨੇ ਜੀ, ਇੱਕ ਸੂਈ ਹੈ, ਉਹ ਗੱਭਣ ਹੈ ਜੀ।
ਠੀਕ ਹੈ, ਓਕੇ।
ਮਤਲਬ ਚਾਹੇ ਕੱਲੀ ਕੱਲੀ ਦਾ ਵੀ ਕਰ ਲਵੇ ਭਾਜੀ, ਮਤਲਬ ਇਹ ਤਿੰਨਾਂ ਦਾ ਰੇਟ ਸੇਮ ਹੈ ਜੀ।
ਠੀਕ ਹੈ, ਓਕੇ।
ਹਾਂਜੀ।
ਤੋਰ ਦੇ ਬਾਈ। ਸੋ ਦੋਸਤੋ, ਪਹਿਲਣ ਚਾਰ ਦੰਦ ਵੇਖੋ ਤੁਸੀਂ, ਹਜੇ ਬੌਲਾ ਹੈ ਤੇ ਬੌਲਾ 20 ਕਿਲੋ ਲਗਭਗ ਹੈਗਾ।
ਆਹ ਦੇਖ ਲਓ ਭਾਜੀ, ਕੋਈ ਆਪਣਾ ਮੈਲਾ ਲੱਗਿਆ ਹੋਇਆ। ਬਾਕੀ ਵੀਰ ਆਪਣੇ ਕੋਲ ਹਰ ਟਾਈਮ ਭਾਜੀ 24 ਘੰਟੇ ਗਾਹਕ ਪਰਮਾਤਮਾ ਦੀ ਕਿਰਪਾ ਨਾਲ ਅਵੇਲੇਬਲ ਹੁੰਦਾ ਜੀ। ਕੋਈ ਬਾਜ਼ਾਰ ਵਾਲਾ ਕੰਮ ਨਹੀਂ, ਕੋਈ ਕੁਝ ਹੋਰ ਕੰਮ ਨਹੀਂ।
ਠੀਕ ਹੈ।
2:30 ਵਜੇ ਦਾ ਟਾਈਮ ਹੈ ਜੀ, ਪੂਰੀ ਜੋਬਨ ਤੇ ਗਾਂ ਖੜੀ ਹੈ ਜੀ ਇਸ ਟਾਈਮ।
ਸਹੀ ਹੈ। ਸੋ ਦੋਸਤੋ, ਦੁਪਹਿਰੇ ਵੀਡੀਓ ਬਣਾ ਰਿਹਾ, ਸੂਰਜ ਜਿਹੜਾ ਉਹ ਸਿਖਰ ਦੇ ਉੱਤੇ ਹੈ। ਹਵਾਨਾ ਦੇਖ ਸਕਦੇ ਹੋ ਤੁਸੀਂ, ਥਣ ਹੱਥੀਂ ਚੁਆਈ ਵਾਲੇ ਹੈ, ਫਿਕਸ ਹਵਾਨਾ ਹੈ, ਸੋਹਣੀ ਵਹਿੜ ਹੈ, ਸੋਹਣਾ ਸਟਰਕਚਰ ਹੈ। ਜੇ ਕੱਲੀ ਖਰੀਦਣੀ ਹੈ ਤਾਂ ਵੀ 1,20,000 ਦੀ, ਤੇ ਜੇ ਤੁਸੀਂ ਤਿੰਨ ਲੈਂਦੇ ਹੋ ਤਾਂ ਵੀ ਬਾਕੀ ਗੱਲਬਾਤ ਕਰ ਲਿਓ, ਥੋੜਾ ਬਹੁਤਾ ਕੁਛ ਇਕੱਠੀਆਂ 'ਚ ਫਰਕ ਪੈ ਜਾਂਦਾ ਹੁੰਦਾ, ਉਹ ਤੁਸੀਂ ਇਸ ਭਰਾ ਨਾਲ ਡੀਲ ਕਰ ਸਕਦੇ ਹੋ। ਲੱਤਾਂ ਦੀ ਮਜ਼ਬੂਤ ਹੈ, ਸੋਹਣੀ ਦਿਸਦੀ ਹੈ, ਸਟਰਕਚਰ ਚੰਗਾ ਹੈ, ਹਵਾਨਾ ਕੁਆਲਿਟੀ ਵਾਲਾ ਹੈ। ਲਮਕਮਾ ਹਵਾਨਾ ਦੋਸਤੋ ਚੰਗਾ ਤਾਂ ਲੱਗਦਾ ਹੁੰਦਾ ਪਰ ਉਹ ਟੁੱਟ ਜਾਂਦਾ ਹੈ, ਧਿਆਨ 'ਚ ਰੱਖਿਆ ਕਰੋ। ਹਵਾਨੇ ਦੀ ਅਟੈਚਮੈਂਟ ਦੇਖਿਆ ਕਰੋ।
ਭਾਜੀ ਇਹ
ਹੁਣ ਇਸ ਵੈੜ ਦੀ ਅਟੈਚਮੈਂਟ ਤੁਹਾਨੂੰ ਨਜ਼ਰ ਆਊਗੀ, ਉੱਪਰੋਂ ਸ਼ੁਰੂਆਤ ਹੁੰਦੀ ਹੈ ਹਵਾਨੇ ਦੀ ਤੇ ਕਾਫੀ ਚੰਗਾ ਮੁੱਢ ਦੇ ਵਿੱਚੋਂ ਜੁੜਿਆ ਹੋਇਆ ਹਵਾਨਾ, ਖੁੱਚਾਂ ਤੋਂ ਕਾਫੀ ਉੱਤੇ ਨਜ਼ਰ ਆਊਗਾ। ਇਦੋਂ ਅੱਗੇ ਦੂਜਾ ਸੂਆ, 6 ਦੰਦ ਬਾਈ ਜੀ ਹੋਰੀ ਦੱਸਦੇ ਆ। ਤੋਰ ਤੇ ਬਾਈ ਇਹਨੂੰ 3-4 ਦਿਨ ਹੋ ਗਏ ਤੇਰੇ ਥੱਲੇ ਬੌਲਾ ਤੇ ਸੌਰੀ ਦੁੱਧ ਜਿਹੜਾ ਬਾਈ ਜੀ ਹੋਰੀ ਦੱਸਦੇ ਆ 23 ਕਿਲੋ ਵਾਂਗੂ, 22-23 ਕਿਲੋ ਇਸ ਟਾਈਮ ਹੈਗਾ।
ਨਾੜਾ ਨੂੜਾ ਭਾਜੀ ਹੁਣ ਤੋਂ ਹੀ ਦੇਖ ਲਓ ਜੀ। ਟਾਈਮ ਭਾਜੀ ਥੋੜਾ ਹੀ ਰਹਿ ਗਿਆ, ਮਤਲਬ ਘੰਟੇ ਡੇਢ ਘੰਟੇ ਚਵਾਈ ਦਾ ਟਾਈਮ ਸ਼ੁਰੂ ਹੋ ਜਾਣਾ ਆਪਣਾ ਜੀ।
ਠੀਕ ਹੈ। ਕਿੰਨੇ ਕੁ ਵਜੇ ਚੋ ਦਿੰਦੇ ਹੁੰਦੇ ਆਪਾਂ?
4, 4:15 ਵਜੇ ਸ਼ੁਰੂ ਕਰ ਦਿੰਦੇ ਆ ਜੀ, ਦਾਣਾ ਪੱਠਾ ਪਾਉਣ ਲੱਗ ਜਾਂਦੇ ਨੇ ਜੀ, ਕਦੇ 5-10 ਮਿੰਟ ਇੱਧਰ ਕਦੇ ਉੱਧਰ, ਦੋਨੇ ਪਾਸੇ ਨਾੜਾਂ ਤੋਂ ਫਸੀ ਪਈ ਆ ਬੱਚੀ ਜੀ।
ਠੀਕ ਠੀਕ ਹੈ। ਸੋ ਦੋਸਤੋ ਗਾਂ ਹਵਾਨਾ ਵੀ ਕੁਆਲਿਟੀ ਵਾਲਾ ਪੂਰਾ, ਥਣ ਨਿਖੜਵੇਂ ਹੈ, ਇਹਦਾ ਵੀ ਹਵਾਨਾ ਤੁਸੀਂ ਦੇਖੋ, ਚੰਗੇ ਦੁੱਧ ਵਾਲੀ ਗਾਂ ਹੈ। ਦੁੱਧ ਜਿਹੜਾ ਉਹ 22-23 ਕਿਲੋ ਇਸ ਟਾਈਮ ਹਾਜ਼ਰ ਹੈ ਜਿਹੜਾ ਤੁਸੀਂ ਚੋ ਸਕਦੇ ਹੋ। ਬਾਕੀ ਜੋ ਢਾਂਚਾ ਹੈ, ਜੋ ਚੀਜ਼ ਹੈ ਉਹ ਤੁਹਾਡੀ ਸਾਹਮਣੇ ਨਿਗਾਹ ਦੇ ਵਿੱਚ ਹੈ, ਤੁਸੀਂ ਇਹਨੂੰ ਦੇਖ ਸਕਦੇ ਹੋ। ਹਵਾਨਾ ਪਿੱਛੋਂ ਵੀ ਦੇਖੋ ਕਿੰਨਾ ਫਿਕਸ ਤੁਹਾਨੂੰ ਨਜ਼ਰ ਆਉਂਦਾ। ਸੋ ਇਹ ਦੋ ਇਧਰੋਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਤੀਆਂ, ਇੱਕ ਜਰਸੀ ਪਹਿਲਾਂ ਦਿਖਾਤੀ ਹੈ। ਇਦੋਂ ਅੱਗੇ ਵਰਿੰਦਰ ਬਾਈ।
ਭਾਜੀ ਇਹ ਗੱਬਣਾ ਨੇ ਸਾਰੀਆਂ ਜੀ, ਇਹਨਾਂ ਦੇ ਪੰਜਾਂ ਦੇ ਰੇਟ ਆਪਣੇ ਫੋਨ ਤੇ ਹੋਣਗੇ ਜੀ।
ਠੀਕ ਹੈ।
ਕੋਈ ਵੀ ਮਤਲਬ ਇਹਨਾਂ ਦੀ ਮਿਲਕ ਕਪੈਸਿਟੀ ਪੰਜਾਂ ਦੀ ਮੰਨ ਕੇ ਚਲੋ ਤਾਂ ਆ ਇਹਦੀ 35 ਕਿਲੋ ਇਹਨੇ ਪਹਿਲੇ ਸੂਏ ਪਾਇਆ ਹੋਇਆ ਤੇ ਕਿ 40 ਰਿਕਾਰਡ ਕਰਾ ਦੂ, ਉਹਦਾ 30 ਕਿਲੋ ਪਾਇਆ ਹੋਇਆ। ਸੇਮ ਇੱਕਣ ਹੈ ਜੀ, ਆਪਾਂ ਕੱਲੀ ਕੱਲੀ ਗਾਂ ਦੀ ਡਿਟੇਲ ਕੱਲੀ ਕੱਲੀ ਦੇ ਦਾਂਗੇ ਜੀ।
ਠੀਕ ਹੈ, ਇਹਨੂੰ ਤੋਰ ਕੇ ਫਿਰ ਪਹਿਲਾਂ ਆਪਾਂ
ਹਾਂਜੀ, ਛੁੱਟ ਤੋਰ ਬਗੇ।
ਕਿੰਨਾ ਟਾਈਮ ਬਾਕੀ ਇਹਦਾ ਬਾਈ?
ਇਹ ਭਾਜੀ ਪੂਰੇ ਇਹਦੇ 15 ਦਿਨ ਪਏ ਨੇ ਜੀ। ਗਲੈਕਸੀ ਬੁੱਲ ਦੀ ਆਪ ਹੈ ਤੇ ਅੱਗੇ ਵੀ ਚੰਗੇ ਸੀਮਨ ਤੋਂ ਪ੍ਰੈਗਨੈਂਟ ਹੈ ਜੀ।
ਠੀਕ ਹੈ,
ਹਾਂਜੀ,
ਇਧਰ ਨੂੰ ਲੈ ਜਾ ਸਿੱਧੀ ਭਾਵੇਂ ਮੈਟਲ ਉਧਰ ਨੂੰ ਲੈ ਜਾ। ਸੋ ਦੋਸਤੋ ਇਹਨੂੰ ਤੁਸੀਂ ਦੇਖੋ, ਹਵਾਨਾ ਬਹੁਤ ਸੋਹਣਾ ਬਣਾਊਗੀ, ਕੱਟ ਵਾਲਾ ਹਵਾਨਾ ਹੈ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਢਾਂਚਾ ਤਾਂ ਨਜ਼ਰ ਆਉਂਦਾ ਹੀ ਹੈ ਦੋਸਤੋ, ਸੋਹਣਾ ਡਿਜ਼ਾਈਨ ਪ੍ਰਿੰਟ,
ਜਿਵੇਂ ਪੁੱਠੇ ਦੀ ਚੜਾਈ ਚੜੂਈ ਹੈ ਜੀ, ਹੱਡਾਂ ਪੈਰਾਂ ਦੀ ਪੇਟਾ ਪੂਟਾ ਬੜਾ ਜ਼ਿਆਦਾ ਜ਼ਬਰਦਸਤ ਲੱਗਿਆ ਹੋਇਆ ਜੀ।
ਸੋਹਣੀ ਵੈੜ ਹੈ।
ਜਦੋਂ ਤਿਆਰ ਹੋਣਾ ਜੀ ਇਹਨੇ, ਮਤਲਬ ਗੱਲਾਂ ਹੋਰ ਹੀ ਹੋਣਗੀਆਂ ਇਹਦੀਆਂ ਜੀ। ਚਾਰੇ ਪਾਸੇ ਨਾੜਾਂ ਨਾਲ ਭਰਿਆ ਪਹਿਲੇ ਵਾ।
ਸੋ ਹਜੇ 15 ਦਿਨ ਲਊਗੀ, ਬੰਦ ਬਾਈ
ਫਾਰਮ ਦੀਆਂ ਨੇ ਜੀ, ਖੁੱਲੀਆਂ ਆਪਣੇ ਮੌਜ ਨਾਲ ਤੁਰ ਕੇ ਵੱਧ ਰਾਜੀ ਹੁੰਦੀਆਂ ਨੇ ਜੀ ਇਹ।
ਸਹੀ ਹੈ।
ਸੋ ਇਹ ਦੇਖ ਲਓ ਤੁਸੀਂ, ਇਹਦੇ ਨਾਲ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਇਹ ਦਿਨ ਕਿੰਨੇ ਲੈ ਜੂਗੀ ਬਾਈ?
ਇਹ ਭਾਜੀ ਬਸ ਹਫ਼ਤਾ ਕੁ ਲਊ ਜੀ, ਹਫ਼ਤੇ ਤੋਂ ਪਹਿਲਾਂ ਵੀ ਤਿਆਰ ਹੋ ਸਕਦੀ ਹੈ, ਮਤਲਬ ਹਫ਼ਤੇ ਦਾ ਟਾਈਮ ਇਹਦਾ ਪੂਰਾ ਪਿਆ ਹਜੇ ਜੀ।
ਠੀਕ ਹੈ। ਤੋਰੀ ਬਾਈ ਇਹਨੂੰ ਵੀ, ਉਧਰ ਨੂੰ ਹੀ ਲੈ ਜੀ ਇਹਨੂੰ ਵੀ।
ਮਤਲਬ ਇਹਦੀ ਵੀ ਜਿਹੜੇ ਬਰੀਡ ਕਰੈਕਟਰ ਨੇ ਜੀ, ਮਤਲਬ 35 ਕਿਲੋ ਪੋਲੇ ਹੱਥ ਨਾਲ ਦੁੱਧ ਚਵਾਈ ਵਾਲੀ ਹੋ ਸਕਦੀ ਹੈ ਜੀ, ਬੰਦਾ ਸੇਵਾ ਕਰੇ ਜੀ।
ਠੀਕ ਹੈ।
ਅਸਲ ਤਾਂ ਭਾਜੀ ਦੁੱਧ ਸੇਵਾ ਦਾ ਜੀ।
ਸਹੀ ਹੈ।
ਹੁਣ ਆ ਵੀਰ ਆਪਣੇ ਕੋਲ ਆਇਆ ਹੋਇਆ ਨੇ, ਕੱਲ ਦਾ ਦੇਖ ਲਿਆ ਜੀ ਕੀ ਹਿਸਾਬ ਨਾਲ ਆਪਣੇ ਕੋਲ ਫੀਡ ਪੈਂਦੀ ਹੈ, ਕੀ ਹਿਸਾਬ ਨਾਲ ਆਪਣੇ ਕੋਲ ਸਾਰਾ ਡਾਈਟ ਪਲਾਨ ਹੈਗਾ ਜੀ।
ਸਹੀ ਹੈ। ਲੈ ਬਾਈ। ਸੋ ਦੁੱਧ ਦੋਸਤੋ ਹਮੇਸ਼ਾ ਸੇਵਾ ਦਾ ਹੀ ਹੁੰਦਾ, ਕਿਉਂਕਿ ਚੰਗਾ ਸਾਂਭ ਲਓਗੇ, ਚੰਗਾ ਚੋ ਲਓਗੇ, ਜੇ ਘੱਟ ਸੰਭਾਲ ਰਹੇਗੀ ਤਾਂ ਦੁੱਧ ਘੱਟ ਵੀ ਜਾਊ। ਮਸ਼ੀਨਰੀ ਵੀ ਸੇਮ ਐਵਰੇਜ ਨਹੀਂ ਦਿੰਦੀ, ਕਿਸੇ ਵੀਰ ਤੋਂ ਐਵਰੇਜ ਵੱਧ ਜਾਂਦੀ ਹੈ ਤੇ ਕਿਸੇ ਕੋਲ ਘੱਟ ਜਾਂਦੀ ਹੈ। ਫਿਕਸ ਹਵਾਨਾ ਹੈ, ਚੌੜਾ ਫੁੱਲ ਆ ਹਵਾਨਾ, ਹਜੇ ਇਹ ਵੀ ਉੱਤੋਂ ਕੋਈ ਬਹੁਤੀ ਢਿੱਲੀ ਨਹੀਂ ਪਈ, ਹਜੇ ਦਿਨ ਲੈ ਸਕਦੀ ਹੈ ਸੂਣ ਦੇ ਵਿੱਚ। ਬਾਕੀ ਤਿਆਰੀ ਬਹੁਤ ਸੋਹਣੀ ਫੜਦੀ ਆਉਂਦੀ ਹੈ।
ਆਪਾਂ ਭਾਜੀ ਬੰਦੇ ਨੂੰ ਬਰੀਡ ਦੇ ਸਕਦੇ ਹਾਂ ਜੀ, ਦੁੱਧ ਉਹਨੇ ਆਪਣੇ ਕਰਮਾਂ ਨਾਲ ਚੋਣਾ ਜੀ। ਅਸੀਂ 30 ਕਹਿ ਤਾਂ ਅਗਲਾ 40 ਚੋ ਲਵੇ, ਉਹ ਸਾਨੂੰ ਦੱਸਣ ਨਹੀਂ ਆਉਣਾ। ਜੇ 30 ਦਾ 20 ਰਹਿ ਗਿਆ ਤਾਂ ਅਗਲੇ ਨੇ ਫੋਨ ਕਰ ਦੇਣਾ।
ਸਹੀ ਹੈ।
ਹਾਂਜੀ।
ਬਾਈ ਇਹਦੀ ਕੀ ਡਿਟੇਲ ਹੈ?
ਭਾਜੀ ਇਹਨਾਂ 30-32 ਕਿਲੋ ਦੁੱਧ ਪਾਇਆ ਹੋਇਆ ਜੀ, 10-12 ਦਿਨ ਪਏ ਨੇ ਹਜੇ ਜੀ।
ਠੀਕ ਹੈ।
ਇਹਦਾ ਵੀ ਅਟੈਚਮੈਂਟ ਬੜਾ ਹੀ ਜ਼ਿਆਦਾ ਚੰਗੀ ਹੈ ਜੀ, ਜਦੋਂ ਫਿਕਸ ਹੋ ਜੂ ਲੇਵਾ ਸਾਰਾ ਬਾਹਰ ਨੂੰ ਹੀ ਕੱਢਣਾ ਜੀ ਇਹਨੇ।
ਤੋਰੀ ਬਾਈ। ਸੋ ਦੋਸਤੋ ਦਿਨ ਹਜੇ ਪਏ ਆ ਸੂਣ ਦੇ ਵਿੱਚ। ਇਹਦਾ ਵੀ ਕੱਦ ਕਾਠ ਤੇ ਉੱਤੋਂ ਢਾਂਚੇ ਦੀ ਚੌੜਾਈ ਚੰਗੀ ਹੈ।
ਮਿਲਕ ਵੇਨ ਬਹੁਤ ਤਕੜੀ ਲੱਗੀ ਹੈ ਥੱਲੇ ਜੀ।
ਹਵਾਨਾ ਇਹਦਾ ਵੀ ਫਿਕਸ ਰਹੂਗਾ ਤੇ ਹੱਥੀਂ ਚਵਾਈ ਵਾਲਾ ਥਣ ਇਹਦਾ ਨਜ਼ਰ ਆਉਂਦਾ। ਕਮਾਲ ਆ ਬਾਈ। ਇਹ ਵੀ ਗੱਬਣ ਗਾਂ। ਇਹ ਤੋਂ ਅੱਗੇ ਤੁਹਾਨੂੰ ਜਿਹੜੀ ਉਹ ਇੱਕ ਹੋਰ ਵੈੜ ਦਿਖਾਉਣੀ ਹੈ। ਕਿੰਨਵਾਂ ਸੂਆ ਸੂਣਾ ਬਾਈ?
ਇਹ ਭਾਜੀ ਪਹਿਲਾ ਸੂਆ ਜੀ। ਦੰਦੋਂ ਮੈਂ ਚੈੱਕ ਨਹੀਂ ਕਰੀ ਜੀ, ਹੋ ਸਕਦਾ ਦੰਦ ਦੇਖ ਲੈਂਦੇ ਆ ਜੀ ਆਪਾਂ, ਵੀਡੀਓ 'ਚ ਦੇਖ ਲੈਂਦੇ ਹਾਂ। ਦੇਖੀ ਬੁੱਕੇ ਦੰਦ ਕਿੰਨੇ ਨੇ।
ਸੋ ਦੰਦ ਦੋਸਤੋ ਵੀਡੀਓ 'ਚ ਹੀ ਚੈੱਕ ਕਰਕੇ ਬਾਈ ਜਿਹੜੀ ਦੱਸ ਦੇਣਗੇ। ਸੂਆ ਪਹਿਲਾ। ਬਾਈ ਇੱਥੇ ਦੇਖ ਲੈ ਖੜੀ ਤੇ ਕੋਈ ਗੱਲ
ਦੇਖ ਲੈ, ਦੇਖ ਲੈ, ਦੇਖ ਲੈ ਬੇਟਾ।
ਚੌਕ ਵਾਲੇ ਚੱਕ ਰਹੀ ਹੈ। ਦਿਨ ਕਿੰਨੇ ਬਾਕੀ ਹੈ?
ਦਿਨ ਭਾਜੀ ਇਹਦੇ ਪੂਰੇ 15 ਪਏ ਨੇ ਜੀ ਇਹਦੇ ਤਰੀਕ ਦੇ ਹਿਸਾਬ ਨਾਲ ਜੀ।
ਉਧਰ ਠੀਕ ਹੈ, ਠੀਕ ਹੈ,
ਮਤਲਬ ਇੰਨੀ ਕੁ ਜ਼ਿਆਦਾ ਮਿਲਕ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ ਕਿ ਪਹਿਲੇ ਸੂਏ 35 ਕਿਲੋ ਵਾਲਾ ਚੋ ਸਕਦਾ ਜੀ ਇਹ ਤੋਂ।
ਠੀਕ ਹੈ।
ਜੋ ਇਹਦਾ ਢਾਂਚਾ ਲੱਗਿਆ, ਸਰੀਰ ਬੜਾ ਪੂਰਾ ਗੁੰਦਮਾ ਪਿਆ ਜੀ।
ਸੋ ਚੌੜਾਈ ਚੰਗੀ ਹੈ ਦੋਸਤੋ ਤੇ ਚਾਰ ਦੰਦ ਹੈ ਮੂੰਹ ਦੇ ਵਿੱਚੋਂ, ਦੰਦ ਤੁਹਾਨੂੰ ਵੀਡੀਓ 'ਚ ਦਿਖਾਈ ਦਿੱਤੇ। ਖੈਰ ਲਿਆ ਬਾਈ। ਫੇਸ ਇਹਦਾ ਤੁਸੀਂ ਦੇਖ ਲਓ, ਇਹ ਇਹਦਾ ਸਟਰਕਚਰ। ਸੋ ਇਹ ਗੱਭਣ ਸੋ ਹਜੇ ਪਹਿਲਾ ਸੂਆ ਸੂਣਾ, ਹਵਾਨਾ ਬਣਾਉਣਾ ਸ਼ੁਰੂ ਕਰਤਾ, ਭਲੂਣ ਲਾਲੀ ਵਾਲੀ ਥੋੜੀ ਥੋੜੀ ਨਜ਼ਰ ਆਉਣ ਲੱਗ ਗਈ ਹੈ। ਹਜੇ ਦਿਨ ਇਹਨੇ ਲੈਣੇ ਆ ਸੂਣ ਦੇ ਵਿੱਚ। ਇੱਕ ਹੋਰ ਚੰਗੇ ਕੱਦ ਕਾਠ ਦੀ ਗਾਂ ਤੁਹਾਨੂੰ ਦਿਖਾਉਣਾ ਲਾਸਟ ਉੱਤੇ।
ਇਹਦਾ ਭਾਜੀ ਹਫਤੇ ਵਾਂਗੂ ਟਾਈਮ ਪਿਆ ਜੀ ਹਜੇ।
ਠੀਕ ਹੈ।
ਸੂਆ ਇਹ ਵੀ ਪਹਿਲਾਂ ਜੀ, ਇਹ 14 ਦੰਦ ਪੂਰੇ ਕਰ ਚੁੱਕੀ ਹੈ ਜੀ।
ਠੀਕ ਹੈ।
ਮਿਨੀਮਮ ਦੇ ਦੁੱਧ ਦੀ ਗੱਲ ਕਰੀਏ ਤਾਂ 35 ਕਿਲੋ ਚ ਮੇਰੇ ਕੋਲ ਸੂਗੀ ਭਾਜੀ, ਆਪਾਂ 40 ਕਿਲੋ ਦੀ ਚਵਾਈ ਕਰਾ ਕੇ ਦੇ ਦਾਂਗੇ ਜੀ। ਆਪਾਂ ਵੀਡੀਓ ਦੇ ਵਿੱਚ ਲਾਈਵ ਮਿਲਕਿੰਗ ਵੀ ਕਰਾ ਦਾਂਗੇ ਇਹਦੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਚੰਗੇ ਕੱਦ ਕਾਠ ਦੀ, ਬਰੀਡ ਕੁਆਲਿਟੀ ਵੀ ਚੰਗੀ ਹੈ। ਬਾਕੀ ਦੁੱਧ ਬਾਰੇ ਸ਼ੁਰੂ 'ਚ ਹੀ ਇਹ ਗੱਲ ਤੁਹਾਨੂੰ ਦੱਸ ਹੀ ਦਿੱਤੀ ਸੀ ਵੀ ਅੱਡੋ ਅੱਡ ਸਾਂਭ ਸੰਭਾਲ ਹੈ। ਬਾਈ ਹੋਰੀ ਕਹਿੰਦੇ ਵੀ ਸਾਡੇ ਕੋਲ ਸੂਪੀ ਤਾਂ ਅਸੀਂ ਬੜਾ ਚੰਗਾ ਦੁੱਧ ਚੋ ਦਿਆਂਗੇ। ਤੁਸੀਂ ਆਪ ਦੇਖ ਲਓ ਵੀ ਕਿੰਨਾ ਚੋ ਸਕਦੇ ਹੋ। ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਮੋੜ ਲਾ ਬਾਈ। ਬਾਕੀ ਜੋ ਸਟਰਕਚਰ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਲੈਣਾ। ਕੱਦ ਕਾਠ ਇਹਦਾ ਚੰਗਾ ਹੈ, ਬਰੀਡ ਕੁਆਲਿਟੀ ਦੀ ਤੁਸੀਂ ਦੇਖ ਲਓ।
ਕੱਦ ਕਾਠ ਬਹੁਤ ਆ ਜੀ, ਲੰਬਾਈ ਲੰਬੂਈ, ਲੱਤਾਂ ਦਾ ਸਾਈਜ਼ ਬੜਾ ਚੰਗਾ ਹੈ ਜੀ। ਉੱਤੋਂ ਬੇਲ ਬੂਲ ਬਹੁਤ ਚੰਗੀ ਆ।
ਸੋ ਇਹ ਦੱਸੋ, ਅੱਜ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਸੀ ਉਹ ਤੁਹਾਨੂੰ ਦਿਖਾਤੀਆਂ। ਬਾਕੀ ਨਗ ਜਿਹੜੇ ਆ, ਜਿਵੇਂ ਬਾਈ ਨੇ ਕੁਝ ਸਿਲੈਕਟ ਕਰ ਲਏ ਆ, ਕੁਝ ਪਸ਼ੂ ਹੋਰ ਇਸ ਭਰਾ ਨੇ ਖਰੀਦਣੇ।
ਦਿਖਾ ਵੀ ਦਿੰਦੇ ਆ ਭਾਜੀ ਵੀਡੀਓ ਦੇ ਵਿੱਚ ਜਿਹੜੇ ਮਾੜੇ ਮੋਟੇ ਸਿਲੈਕਟ ਕਰੇ ਹੋਏ ਨੇ।
ਤੁਹਾਨੂੰ ਇੱਕ ਵਾਰ ਤੁਹਾਨੂੰ ਦਿਖਾਈਏ ਜਿਹੜੀਆਂ ਦੋ ਗਾਵਾਂ ਇੱਧਰ ਹੀ ਖੜੀਆਂ ਪਿੱਛੇ।
ਇਹ ਭਾਜੀ ਆਪਾਂ ਕੱਲ ਗਾਂ ਦਾ ਸਟੇਟਸ ਲਵਾਇਆ ਸੀ ਤੁਹਾਤੋਂ ਜੀ।
ਠੀਕ ਹੈ।
ਇਹ ਕੱਲ ਦੀ ਸੂਈ ਹੋਈ ਹੈ ਜੀ। ਇਹ ਥੱਲੇ ਬੌਲੀ ਬੌਲੀ ਇਸ ਟਾਈਮ 27 28 ਕਿਲੋ ਦੇ ਲਮਸਮ ਹੋਊਗੀ ਜੀ।
ਠੀਕ ਹੈ।
ਇਹ ਕੱਲ ਦਿਨ ਚ ਸੂਈ ਸੀ, ਇਹਦੇ ਥੱਲੇ 24 ਕਿਲੋ ਹੈ ਜੀ।
ਠੀਕ ਹੈ। ਇਹ ਇਹਨਾਂ ਨੇ ਬੱਚੇ ਵੀ ਮੇਰੇ ਖਿਆਲ ਚ ਵੱਛੀਆਂ ਹੀ ਦਿੱਤੀਆਂ ਬਾਈ।
ਵੱਛੀਆਂ ਨੇ।
ਓਕੇ। ਸੋ ਦੋਸਤੋ, ਇਹ ਦੋ ਇਹ ਖਰੀਦੀਆਂ ਬਾਈ ਨੇ, ਉਸ ਪਰਲੇ ਪਾਸੇ ਬੈਠੀਆਂ ਗਾਵਾਂ ਜਿਹੜੀਆਂ ਦੁੱਧ ਤੇ ਚੱਲਦੀਆਂ, ਤੋ ਉਹ ਉਹਨਾਂ ਦੇ ਵਿੱਚੋਂ ਵੀ ਕੁਛ ਨਗ ਇਸ ਵੀਰ ਨੇ ਖਰੀਦੇ ਆ। ਇਸ ਸਾਈਡ ਤੇ ਬੈਠੀਆਂ ਇਹ, ਇਹਨਾਂ ਚੋਂ ਵੀ ਗਾਵਾਂ ਕੁਛ ਬਾਈ ਨੇ ਖਰੀਦ ਲਈਆਂ। ਸੋ 9 ਨਗ ਖਰੀਦ ਲਏ ਆ, 24 ਟੋਟਲ ਖਰੀਦਣੇ ਆ ਹਜੇ। ਜਿਹੜੇ ਲਗਭਗ ਇਹ ਮੰਨ ਲਓ ਵੀ ਤੁਸੀਂ 15 ਨਗ ਬਾਈ ਹੋਰ ਖਰੀਦੂਗਾ। ਸੋ ਤੁਸੀਂ ਵੀ ਖਰੀਦ ਸਕਦੇ ਹੋ ਇੱਥੇ ਆ ਕੇ, ਰਹਿਣ ਦੀ ਕੋਈ ਦਿੱਕਤ ਨਹੀਂ ਦੋਸਤੋ, ਬਹੁਤ ਵਧੀਆ ਜਗ੍ਹਾ ਬਣੀ ਵੀ ਹੈ। ਦੁੱਧ ਚੋ ਕੇ ਲੈ ਸਕਦੇ ਹੋ, ਤਿਆਰ ਦੁੱਧ ਵਾਲੀਆਂ ਮਿਲ ਜਾਣਗੀਆਂ, ਗੱਭਣ ਖਰੀਦਣੀਆਂ ਗੱਭਣ ਮਿਲ ਜਾਣਗੀਆਂ, ਜਿੱਦਾਂ ਦੀ ਵੈੜ ਚਾਹੀਦੀ ਹੈ, ਜਿੱਦਾਂ ਦੀ ਕੀਮਤ ਚਾਹੀਦੀ ਹੈ, ਉਦਾਂ ਦਾ ਪਸ਼ੂ ਤੁਹਾਨੂੰ ਮਿਲ ਜੂਗਾ।
ਭਾਜੀ ਮੇਨ ਗੱਲ ਇੱਕ ਮੈਂ ਪੇਮੈਂਟ ਹਰੇਕ ਬੰਦੇ ਨੇ ਇਨਵੈਸਟ ਕਰਨੀ ਹੈ ਜੀ।
ਹੂੰ।
ਇਹ ਮੰਨ ਕੇ ਚੱਲੋ ਕਿ ਸੋਨਾ ਹੀ ਹੈ ਜੀ। ਲੱਖ ਦੇ 1.5 ਲੱਖ ਤੋਂ ਘੱਟ ਕੋਈ ਗਾਂ ਨਹੀਂ ਆਉਂਦੀ ਜੀ ਅੱਜ ਕੱਲ੍ਹ ਜਿਹਨੇ ਚੰਗੇ ਦੁੱਧ ਵਾਲੀ ਲੈਣੀ ਆ।
ਠੀਕ। ਹੂੰ।
ਮੈਂ ਤਾਂ ਵੀਰਾਂ ਨੂੰ ਰਿਕੁਐਸਟ ਹੀ ਕਰਦਾ ਕਿ ਫੋਟੋ ਦੇ ਚੱਕਰ 'ਚ ਨਾ ਪਿਆ ਕਰੋ, ਵੀਡੀਓ ਦੇ ਚੱਕਰ 'ਚ। ਜਿਹਨੇ ਗਾਂ ਲੈਣੀ ਹੈ ਤਾਂ ਆ ਕੇ ਮੌਕੇ ਤੇ ਦੇਖਿਆ ਕਰੋ ਗਾਂ, ਕਿਉਂਕਿ ਪੈਸੇ ਤੁਸੀਂ ਲਾਉਣੇ ਨੇ, ਅਸੀਂ ਤਾਂ ਆਪਣੀ ਜੇਬ 'ਚ ਪਾ ਲੈਣੇ ਨੇ ਜੀ।
ਸਹੀ ਹੈ। ਸਹੀ ਹੈ।
ਹਾਂਜੀ, ਆਪਣੇ ਸਾਡੇ ਤੇ ਵਿਸ਼ਵਾਸ ਨਾ ਕਰੋ, ਤੁਸੀਂ ਆਪਣੇ ਆਪ ਤੇ ਆਓ, ਜਾਨਵਰ ਦੀ ਤਸੱਲੀ ਕਰੋ ਪਹਿਲਾਂ ਜੀ।
ਸਹੀ ਹੈ। ਸੋ ਦੋਸਤੋ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਵੀ ਜੇ ਤੁਸੀਂ ਆਪਦੀ ਫੁੱਲ ਤਸੱਲੀ ਨਾਲ ਚੀਜ਼ ਖਰੀਦੀ ਹੋਵੇ ਫਿਰ ਵਿਸ਼ਵਾਸ ਬਣਿਆ ਰਹਿੰਦਾ।
ਹਾਂਜੀ।
ਪਸ਼ੂ ਸਾਹ ਵਾਲੀ ਚੀਜ਼ ਹੈ, ਇੱਕ ਅੱਧਾ ਦਿਨ ਦੁੱਧ ਇੱਧਰ ਉੱਧਰ ਕਰਦਾ ਵੀ ਹੈ ਤਾਂ ਵਿਸ਼ਵਾਸ ਹੋਵੇ ਤਾਂ ਫਿਰ ਦੁਬਾਰਾ ਫਿਰ ਉਸੇ ਦੁੱਧ ਤੇ ਪਸ਼ੂ ਆ ਜਾਂਦਾ। ਉਹ ਬਾਕੀ ਦੇਖਣਾ ਜ਼ਰੂਰੀ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।